16/8/2025 ਨੂੰ ਇੱਕ ਕੁਮਾਨ ਏਰੀਆ ਦੇ ਵਿੱਚ ਹੀ ਗੁਰਚਰਨ ਸਿੰਘ ਦੇ ਯੂਕੇਐਸ ਸਰਵਿਸਮੈਨ ਉਹਨਾਂ ਦੇ ਘਰ ਦੇ ਨਾਲ ਗੇਟ ਤੇ ਇੱਕ ਗੋਲੀ ਚਲਾਈ ਗਈ ਸੀ ਜੇ ਉਹਦੇ ਰਿਗਾਰਡਿੰਗ ਅਸੀਂ ਕੇਸ 146/25 ਰਜਿਸਟਰਡ ਕੀਤਾ ਸੀ ਕੁਮਾਨ ਥਾਣੇ ਦੇ ਵਿੱਚ ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਔਰ ਇਸ ਤੋਂ ਨਾਲ ਹੀ ਇਹ ਵੀ ਬੱਲੜਵਾਲ ਤੋਂ ਸੀਗੇ ਗੁਰਚਰਨ ਸਿੰਘ ਤੇ ਇੱਕ ਸੁਖਦੇਵ ਸਿੰਘ ਹੈਗੇ ਉਹ ਵੀ ਬੱਲਣਵਾਲ ਤੋਂ ਹੀ ਉਹ ਵੀ ਇੱਕ ਸਰਵਿਸਮੈਨ ਸੀ ਤੇ ਕਰੀਬ ਮਹੀਨੇ ਬਾਅਦ ਹੀ 15 9 ਨੂੰ ਉਹਨਾਂ ਦੇ ਘਰ ਤੇ ਵੀ ਗੇਟ ਤੇ ਗੋਲੀ ਚਲਾਈ। ਸੋ ਤੋਂ ਇਹ ਸਾਡੀਆਂ ਪੈਂਡਿੰਗ ਵਾਰਦਾਤਾ ਸੀਗੇ ਜਿਨ੍ਹਾਂ ਦੇ ਕੰਮ ਕਰ ਰਹੇ ਸੀਗੇ ਤੇ ਐਸ ਐਚ ਓ ਧੁਵਾਨ ਆਪਣੇ ਗਗਨਦੀਪ ਸਿੰਘ ਔਰ ਇਹਨਾਂ ਦੀ ਜਿਹੜੀ ਟੀਮ ਹੈ ਉਹਨਾਂ ਨੇ ਸੀਆਈਏ ਦੇ ਨਾਲ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਹੋਏ ਇੱਕ ਕਾਮਯਾਬੀ ਹਾਸਿਲ ਕੀਤੀ ਹੈ ਕਿ ਜਿਹੜੇ ਗੋਲੀ ਚਲਾਣ ਵਾਲੇ ਸੀਗੇ ਇਹਨਾਂ ਦੇ ਇਹ ਫਰੋਤੀਆਂ ਮੰਗਣ ਵਾਲਾ ਇੱਕ گرو ਸੀਗਾ ਜਿਨ੍ਹਾਂ ਨੂੰ ਇਹਨਾਂ ਨੇ ਬਸਟ ਕੀਤਾ ਹੁਣ ਤੇ ਇਹਦੇ ਵਿੱਚ ਇਹਨਾਂ ਨੇ 50-50 ਲੱਖ ਰੁਪਏ ਦੀ ਫਰੋਤੀ ਮੰਗੀ ਸੀ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਇੱਕ ਪਲਵਿੰਦਰ ਸਿੰਘ ਹੈ ਇੱਥੋਂ ਸਖਾਲੇ ਪਿੰਡ ਦਾ ਹੈਗਾ ਇਹ ਸਖਵਾਲ ਪਿੰਡ ਦਾ ਸਖਵਾਲ ਪਿੰਡ ਦਾ ਪਲਵਿੰਦਰ ਸਿੰਘ ਉਰਫ ਬਿੱਲਾ ਹੈਗਾ ਜਿਹੜਾ ਕਿ ਕਰੀਬ 6-1.5 ਸਾਲ ਹੋਇਆ ਉਹਨੂੰ ਬੈਲਜੀਅਮ ਨੂੰ ਗਿਆਨ ਹੋਇਆ ਤੇ ਉਹਦੇ ਨਾਲ ਹੀ ਉਹਦੇ ਇੱਕ ਰঞ্জੀਤ ਸਿੰਘ ਤੇ ਆਪਣੇ ਇੱਕ ਭੁਪਿੰਦਰ ਸਿੰਘ ਲਾਲੀ ਤੇ ਇੱਕ কিরਣ কিরਣਦੀਪ ਸਿੰਘ प्रीति ਇਹਨਾਂ ਨੇ 그룹 ਆਇਆ ਹੋਇਆ ਸੀ ਇਹ ਇਕੱਠੇ ਆਪਸ ਦੇ ਵਿੱਚ ਪਹਿਲਾਂ ਯਾਰ ਦੋਸਤ ਹੁੰਦੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਪੈਸੇ ਇਕੱਠੇ ਕਰਨ ਦਾ ਔਰ ਈਜ਼ੀ ਮਨੀ ਦਾ ਹੈਗਾ ਇਹਨਾਂ ਨੇ ਇਹ ਉਥੋਂ ਜਿਹੜਾ ਬੈਲਜੀਅਮ ਵਾਲਾ ਲੜਕਾ ਸੀਗਾ ਇਹ ਇੱਥੇ ਸਾਰੀ ਰੈਕੀ ਕਰਨ ਦੇ ਕਿਹੜਾ ਮੀਰ ਹੈ ਕਿਹਦਾ ਘਰ ਵੱਡਾ ਹੈ ਕਿਦੇ ਘਰ ਚ ਟਰੈਕਟਰ ਹੋਰ ਸੁੱਖ ਸੁਹੂਤਾਂ ਸਾਰੀਆਂ ਜਿਆਦਾ ਕਿਦੇ ਤੋਂ ਇਹ ਦਾਜਾ ਲਗਾ ਲੈਂਦੇ ਸੀ ਕਿ ਇਹ ਫਾਈਨੈਂਸ਼ਲੀ ਸਾਊਂਡ ਹੈਗਾ ਤੇ ਉਹਦੀ ਇਨਫੋਰਮੇਸ਼ਨ ਉਹਨੂੰ ਦਿੰਦੇ ਸੀ ਫੋਨ ਮੈਥੋਂ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਤੇ ਉਹ ਉੱਥੋਂ ਫਿਰ ਇਹਨਾਂ ਨੂੰ ਤਮਕੀ ਲਾਂਦਾ ਸੀ ਉਸ ਬੰਦੇ ਨੂੰ ਵੀ ਮੈਨੂੰ 50 ਲੱਖ ਦੇ ਦੇ ਲੱਖ 60 ਲੱਖ ਦੇ ਦੇ 40 ਲੱਖ ਦੇ ਦੇ ਇਸ ਤਰ੍ਹਾਂ ਦੀ ਉਹ ਫਰਤੀ ਮੰਗਦਾ ਜੇ ਨਹੀਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੇਵਾਂਗੇ ਤੇ ਇਹਨਾਂ ਦੇ ਵਿੱਚ ਇੱਕ ਭੁਪਿੰਦਰ ਸਿੰਘ ਹੈਗਾ ਜਿਹੜਾ ਕਿ ਬੱਲਣਵਾਲ ਦਾ ਹੀ ਹੈਗਾ ਉਹ ਇਹਨਾਂ ਨੂੰ ਜਿਹੜੇ ਉੱਥੋਂ ਦੇ سرمایہਦਾਰ ਲੋਕ ਹੈਗੇ ਸੀਗੇ ਉਹਨਾਂ ਦੇ ਫੋਨ ਨੰਬਰ ਪ੍ਰੋਵਾਈਡ ਕਰਦਾ ਸੀਗਾ ਤੇ ਅਸੀਂ ਭਿੰਦਰ ਸਿੰਘ ਔਰ ਰਣਜੀਤ ਸਿੰਘ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਰਣਜੀਤ ਸਿੰਘ ਜਿਹੜਾ ਹੈਗਾ ਬਰਿਆਰ ਦਾ ਹੈ ਤੇ ਭੁਪਿੰਦਰ ਸਿੰਘ ਉੱਥੋਂ ਬੱਲਣਵਾਲ ਦਾ ਹੈ ਰਣਜੀਤ ਸਿੰਘ ਜਿਹੜਾ ਹੈ ਇਹਦੇ ਕੋਲ ਇੱਕ ਪਿਸਟਲ ਸੀਗਾ 32 ਬੂਰ ਜਿਹੜਾ ਕੰਟਰੀ ਮਿੰਡ ਹੈਗਾ ਸੀਗਾ ਜਿਹੜਾ ਕਿ ਪੁਲਵਿੰਦਰ ਸਿੰਘ ਉਰਫ ਬਿੱਲੇ ਨੇ ਸਖੋਵਾਲ ਵਾਲੇ ਨੇ ਹੀ ਐਸ ਨੂੰ ਤਰਫ ਤਰਫ ਸਾਈਡ ਤੋਂ ਇਹਨੂੰ ਦਵਾਇਆ ਸੀਗਾ ਕਿ ਫਲਾਰੇ ਬੰਦੇ ਕੋਲ ਜਾ ਕੇ ਲੈ ਆਣਾ ਤੇ ਇਹਨੇ ਉਹ ਪਿਸਤੌਲ ਲਿਆਂਦਾ ਨਾਲ ਇਹਨੇ ਤਿੰਨ ਰੌਂਦ ਲਿਆਂਦੇ ਸੀ ਜਿਹਦੇ ਚ ਦੋ ਇਹਨੇ ਇੱਕ ਤਾਂ ਗੁਰਚਰਨ ਸਿੰਘ ਦੇ ਘੇਟ ਤੇ ਗੋਲੀ ਮਾਰ ਕੇ ਚਲਾਤਾ ਸੀਗਾ ਇਹ ਰੌਂਦ ਅਰੇ ਇੱਕ ਚਲਾਤਾ ਸੀਗਾ ਇਹਨੇ ਸੁਖਦੇਵ ਸਿੰਘ ਦੇ ਤੇ ਤੀਸਰਾ ਰੌਂਦ ਤੇ ਪਿਸਤੌਲ ਵੀ ਅਸੀਂ ਰਿਕਵਰ ਕਰ ਲਿਆ ਹੁਣ ਤੇ ਦੋ ਬੰਦਿਆਂ ਦੀ ਇਹਦੇ ਵਿੱਚ ਅਸੀਂ ਅਰੈਸਟ ਪਾ ਲਈ ਹੈ ਇੱਕ ਜਿਹੜਾ ਰਣਜੀਤ ਸਿੰਘ ਹੈ ਇਹਨੂੰ 19 ਨਵ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਭੁਖਿੰਦਰ ਸਿੰਘ ਲਾਲੀ ਜਿਹੜਾ ਹੈਗਾ ਬੱਲਣਵਾਲ ਦਾ ਇਹਨੂੰ 23 ਨਵ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਕਿ ਇਸ ਤਰੀਕੇ ਨਾਲ ਜਿਹੜਾ ਕੀ ਇਹ ਫਰੋਕੀਆਂ ਮੰਗਣ ਵਾਲੇ گرو ਦਾ ਅਸੀਂ ਪਰਦਾ ਫਾਸ਼ ਕੀਤਾ ਹੈ ਕਿ ਕਿਸ਼ੇ ਜਾਰੀ ਹੈ ਫਿਲਹਾਲ ਜੋ ਸਾਡੇ ਤੱਕ ਹੁਣ ਗੱਲ ਸਾਹਮਣੇ ਆਈ ਹੈ ਵੀ ਉਹਦੇ ਤੇ ਕੋਈ ਕੇਸ ਰਜਿਸਟਰਡ ਨਹੀਂ ਸੀ ਇਹ ਜਿਹੜੇ ਪੰਜ ਚਾਰ ਲੜਕੇ ਹੈਗੇ ਇਹ ਇਹ ਆਪਸ ਵਿੱਚ ਇੱਥੇ ਯਾਰ ਦੋਸਤ ਸੀਗੇ ਕਿਉਂਕਿ ਰঞ্জੀਤ ਸਿੰਘ ਦੀ ਇੱਥੇ ਰੈਡੀमेड ਗਾਰਮੈਂਟਸ ਦੀ ਇੱਕ ਸ਼ਾਪ ਹੈਗੀ ਸੀਗੀ ਤੇ ਉੱਥੇ ਇਹਨਾਂ ਦੇ ਉੱਠਣਾ ਬੈਠਣਾ ਹੁੰਦਾ ਸੀਗਾ ਫਿਰ ਇਹਨਾਂ ਨੇ ਬਾਅਦ ਵਿੱਚ ਈਜ਼ੀ ਮਨੀ ਲਈ ਮਨੀ ਮੇਕਿੰਗ ਲਈ ਇਹਨਾਂ ਨੇ ਇੱਕੇ ਤਰੀਕਾ ਅਡਾਪਟ ਕੀਤਾ ਕਿ ਉਹ ਉੱਥੋਂ ਧਮਕੀ ਲੰਦਾ ਸੀਗਾ ਤੇ ਜਦੋਂ ਤੱਕ ਬੰਦੇ ਨੂੰ ਇਹ ਧਮਕੀਆਂ ਵੀ ਇਹ ਕੋ ਪਹਿਲਾਂ ਹੀ ਡਰਿਆ ਹੁੰਦਾ ਸੀਗਾ ਉਪਰੋਂ ਇਹ ਉਸ ਦਿਨੀ ਇੱਕ ਅੱਧੇ ਦਿਨ ਬਾਅਦ ਹੀ ਉਹਦੇ ਘਰ ਫਾਇਰ ਕਰਾ ਦਿੰਦੇ ਸੀਗੇ ਜਦੇ ਨਾਲ ਸਾਈਕੋਲੋਜੀਕਲੀ ਉਹ ਹੋਰ ਜ਼ਿਆਦਾ ਡਰ ਜਾਂਦਾ ਸੀਗਾ ਤੇ ਉਹ ਕਹਿੰਦਾ ਕਿ ਵੀ ਅਸੀਂ ਪੈਸੇ ਦੇ ਦਈਏ ਇਹ ਇਸ ਤਰੀਕੇ ਨਾਲ ਇਹ ਪੈਸੇ ਉਹਦਾ ਕੋਲ ਐਂਥਣ ਦਾ ਕੰਮ ਕਰਦੇ ਸੀ ਸਰ ਜੀ ਸਿੰਘ ਹੈ ਜਿਹੜੇ ਕਿ ਗੋਲੀ ਚਲਾਉਂਦਾ ਸੀਗਾ ਇਹਦਾ ਇੱਕ ਪੁਰਾਣਾ ਐਨਡੀਪੀਐਸ ਦਾ ਕੇਸ ਹੈਗਾ ਹੈ ਕਿ ਬਾਕੀ ਹੋਰ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਉਹ ਜਿਹੜਾ ਬੈਲਜੀਅਮ ਬਲਵਿੰਦਰ ਸਿੰਘ ਹੈਗਾ ਉਹਨੇ ਹੀ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਕਰੋ ਫਰੋਤੀਆਂ ਵਾਲਾ ਤੇ ਮੈਂ ਤੁਹਾਨੂੰ ਇਹਦੇ ਲਈ ਜਿਹੜਾ ਵੈਪਨ ਹੈਗਾ ਉਹ ਵੀ ਮੈਂ ਤੁਹਾਨੂੰ ਦਵਾਣਾ ਉਹਨੇ ਫਿਰ ਜੋ ਹੁਣ ਤੱਕ ਸਾਡਾ ਪ੍ਰਾਇਮਰੀ ਸੋਸਾਇ ਜਿਹੜੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਹਰੀਕੇ ਸਾਈਡ ਉੱਥੇ ਤਰਨ-ਤਰਨ ਤੋਂ ਕਿਸੇ ਬੰਦੇ ਕੋਲ ਦਵਾਇਆ ਉਹ ਹਜੇ ਜੇ ਇਹਨਾਂ ਨੂੰ ਫਰੋਤੀ ਦੀ ਰਕਮ ਮਿਲਦੀ ਜਾਂ ਇਹ ਉਹਦੇ ਵਿੱਚ ਕਾਮਯਾਬ ਹੋ ਜਾਂਦੇ ਤੇ ਫਿਰ ਇਹਨਾਂ ਨੇ ਆਪਣਾ ਹੀ ਸਬਸਾ ਵੰਡਣਾ ਸੀ ਬਿਲਕੁਲ ਕਾਫੀ ਦੱਸਿਆ ਵੀ ਦੋ ਜਣੇ ਫੜੇ ਆ ਅਜੇ ਹੋ ਸਕਦਾ ਇਹਨਾਂ ਦੇ ਘਰਾਂ ਤੇ ਹੋਰ ਵੀ ਬੰਦੇ ਹੋਣ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਚੱਲੀ ਜਾਏਗੀ ਜਿਹੜਾ ਜਿਹੜਾ ਬੰਦਾ ਇਹਦੇ ਵਿੱਚ ਕਲਪਰਟ ਆਂਦਾ ਜਾਏਗਾ ਹੋ ਸਕਦਾ ਕਿਸੇ ਨੇ ਫਾਈਨੈਂਸ਼ੀਅਲ ਹੈਲਪ ਕੀਤੀ ਹੋਵੇ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੋਵੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਹੋਣਗੇ ਬਖਸ਼ੇ ਨਹੀਂ ਜਾਣਗੇ